ਤਾਂ ਇੱਧਰ ਨੂੰ ਜਾ ਰਹੇ ਸੀ ਰੂਟੀਨ ਜੀ ਦਾ ਆਪਾਂ ਡਿਊਟੀ ਕਰਦੇ ਹੀ ਆ ਤੇ ਭੋਜਨ ਭੰਡਾਰ ਸਾਈਡ ਨੂੰ, ਰੇਲਵੇ ਰੋਡ ਵੱਲ ਨੂੰ, ਤੇ ਸਾਨੂੰ ਇੱਕ ਕਾਲ ਆਈ ਸੀਗੀ, ਕਹਿੰਦੇ ਵੀ ਇੱਦਾਂ ਕਰਕੇ ਚਾਰ ਮੁੰਡੇ ਬੈਠੇ ਨੇ, ਇੱਕ ਜੀਪ ਹੈ, ਕਾਫੀ ਵੱਡੇ ਸਾਈਜ਼ ਤੋਂ ਵੱਡੇ, ਕਾਫੀ ਚੌੜੇ ਟਾਇਰ ਪਾਏ ਹੋਏ ਨੇ ਉਹਨਾਂ ਨੇ ਤੇ ਕਾਫੀ ਮਤਲਬ ਹੁੱਲੜਬਾਜੀ ਕਰਦੇ ਨੇ। ਮਤਲਬ ਕਰਿਆਮ ਰੋਡ ਤੋਂ ਆ ਰਹੇ ਸੀਗੇ ਸ਼ਮਸ਼ਾਨ ਘਾਟ ਵਾਲੀ ਰੋਡ ਨੂੰ, ਭੋਜਨ ਭੰਡਾਰ ਉਹਨਾਂ ਨੇ ਨਿਕਲਣਾ ਸੀਗਾ।
ਪੰਡੋਰਾ ਮਹੱਲੇ ਵਾਲੀ?
ਹਾਂ, ਪੰਡੋਰਾ ਮਹੱਲਾ ਵਾਲੀ ਸਾਈਡ ਤੋਂ। ਤਾਂ ਫਿਰ ਅਸੀਂ ਭੋਜਨ ਭੰਡਾਰਿਆਂ ਨੂੰ ਰੋਕ ਕੇ ਤੇ ਡਾਕੂਮੈਂਟ ਪੁੱਛੇ, ਹੈ ਨਹੀਂ ਸੀ, ਨਾ ਲਾਇਸੈਂਸ, ਨਾ ਆਰਸੀ, ਨਾ ਇੰਸ਼ੋਰੈਂਸ ਪੋਲੂਸ਼ਨ। ਤੇ ਸਾਈਜ਼ ਤੋਂ ਜ਼ਿਆਦਾ ਵੱਡੇ ਟਾਇਰ ਪਾਏ ਹੋਏ ਸੀਗੇ, ਬੂਫਰ ਲੱਗੇ ਹੋਏ ਨੇ, ਕਾਫੀ ਆਵਾਜ਼ ਉੱਚੀ ਸੀਗੇ ਤੇ ਫਿਰ ਇਹਨੂੰ ਕੀ ਆਪਾਂ ਬਾਉਂਡ ਕਰਤਾ। ਤੇ ਇਹ ਅਸੀਂ ਤਾਂ ਹਦਾਇਤ ਕਰਦੇ ਸਾਰੇ ਬੱਚੇ, ਸਾਡੇ ਆਪਣੇ ਹੀ ਬੱਚੇ ਨੇ, ਫਿਰ ਵੀ ਇਦਾਂ ਦੀ ਹੁੱਲੜਬਾਜੀ ਨਾ ਕਰੋ, ਕਿਤੇ ਹਾਦਸੇ ਹੁੰਦੇ ਨੇ ਇੰਨੇ। ਹੁੱਲੜਬਾਜੀ ਕਰਨ ਦਾ ਸਾਨੂੰ ਕੀ ਬੈਨੀਫਿਟ ਥੋੜ੍ਹੀ ਕੋਈ ਮਿਲਦਾ ਤੇ ਸਾਨੂੰ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਅਸੀਂ ਤਾਂ।
ਸਰ, ਜਿਵੇਂ ਹੁਣ ਇਹਦੀ ਮੋਡੀਫਿਕੇਸ਼ਨਸ ਕਰਾਈਆਂ ਹੋਈਆਂ, ਟਾਇਰ ਤਾਂ ਬਹੁਤ ਜ਼ਿਆਦਾ ਚੌੜੇ ਹੈਗੇ ਹੀ ਆ, ਜਿਹਦੇ ਨਾਲ ਬਾਕੀ ਵਹੀਕਲ ਜਿਹੜੇ ਲੰਘਣੇ ਉਹਨਾਂ ਨੂੰ ਦਿੱਕਤ ਆਉਂਦੀ ਹੈ, ਪਰ ਇੱਥੇ ਜਿੱਦਾਂ ਕੋਈ ਸੀਟ ਬੈਲਟ ਨਹੀਂ ਹੈਗੀ, ਫਿਰ ਇਹਦਾ ਵੀ ਕੋਈ ਚਲਾਨ ਬਣਦਾ?
ਹਾਂ ਹਾਂ, ਉਹ ਤਾਂ ਹੀ ਤਾਂ ਬਾਉਂਡ ਕੀਤੀ ਨਾ ਅਸੀਂ ਤੇ ਇਸੇ ਕਰਕੇ ਅਸੀਂ ਬਾਉਂਡ ਕਰਤੀ। ਪਰ ਰੂਲ ਤਾਂ ਸਾਰਿਆਂ ਨੂੰ ਫੋਲੋ ਸਾਨੂੰ ਵੀ ਕਰਨੇ ਚਾਹੀਦੇ, ਹਰ ਇੱਕ ਨੂੰ ਕਰਨੇ ਚਾਹੀਦੇ। ਅਸੀਂ ਤਾਂ ਫਿਰ ਕਹਿੰਦੇ ਵੀ ਚਲੋ ਸਾਡੇ ਬੱਚਿਆਂ ਵਰਗੇ ਹੀ ਆ, ਪਰ ਇਦਾਂ ਦੀ ਖੜਮਸਤੀ ਨਾ ਕਰੋ। ਇਹ ਠੀਕ ਨਹੀਂ ਲੱਗਦਾ, ਲੋਕੀ ਵੀ ਬੁਰਾ ਮਨਾਉਂਦੇ ਨੇ ਕਾਫੀ। ਤੇ ਹੁਣ ਅਸੀਂ ਉੱਥੇ ਖੜੇ ਸੀਗੇ, ਕਿੰਨੇ ਪਬਲਿਕ ਨੇ ਕਿਹਾ ਵੀ ਇਹਨਾਂ ਨੂੰ ਚਲਾਨ ਕਰੋ ਇਹਨਾਂ ਦਾ, ਵੈਰੀ ਗੁੱਡ, ਵੈਰੀ ਗੁੱਡ, ਸਾਰੇ ਹੀ ਕਹਿੰਦੇ ਸੀਗੇ। ਮਤਲਬ ਠੀਕ ਹੈ, ਨਹੀਂ ਜਿਹੜਾ ਕੰਮ ਗਲਤ ਆ ਉਹ ਗਲਤ ਹੈ, ਚਾਹੇ ਅਸੀਂ ਵੀ ਕਰੀਏ, ਸਾਨੂੰ ਵੀ ਅਗਲਾ ਗਲਤ ਹੀ ਕਹੂਗਾ।
ਜਿਵੇਂ ਸਰ ਹੁੱਲੜਬਾਜੀ ਦੀ ਤੁਸੀਂ ਗੱਲ ਕੀਤੀ ਆ, ਬੂਫਰ ਲੱਗੇ ਹੋਏ ਵੱਡੇ, ਤਾਂ ਸਾਊਂਡ ਸਿਸਟਮ ਵੀ ਬਹੁਤ ਜ਼ੋਰ ਤੇ ਛੱਡਿਆ ਹੋਇਆ ਸੀ।
ਹਾਂ, ਜ਼ੋਰ ਦੀ ਪਿੱਛੇ ਛੱਡਿਆ ਹੋਊਗਾ ਨਾ, ਉਹ ਫੋਨ ਆਇਆ ਸੀਗਾ ਵੀ ਇਸ ਕਰਕੇ ਵੀ ਕਾਫੀ ਹੁੱਲੜਬਾਜੀ ਕਰਦੇ ਆ, ਫਿਰ ਤਾਂਹੀਓ ਫਿਰ ਅਸੀਂ ਜਾ ਕੇ ਬਾਉਂਡ ਕੀਤੀ ਹੈ।
ਨੌਜਵਾਨ ਛੋਟੀ ਉਮਰ ਦੇ ਆ ਕਿ
ਹਾਂ, ਛੋਟੇ ਜਿਹੇ ਬੱਚਿਆਂ ਵਰਗੇ ਹੀ ਨੇ, ਬੱਚਿਆਂ ਦੇ ਸਮਾਨ ਹੀ ਹੈ, ਛੋਟੇ ਜਿਹੇ, ਕੋਈ ਜ਼ਿਆਦਾ ਉਮਰ ਹੈ ਨਹੀਂ। ਮਾਂ-ਬਾਪ ਨੂੰ ਵੀ ਚਾਹੀਦਾ ਜਦੋਂ ਘਰੋਂ ਲੈ ਕੇ ਤੁਰਦੇ ਨੇ ਜਾਂ ਇਹਨੂੰ ਕੋਈ ਗਲਤ ਸਿਸਟਮ ਨਾਲ ਕੋਈ ਚੀਜ਼ ਪਾਉਂਦੇ ਜਾਂ ਟਾਇਰ ਨੇ, ਚਾਹੇ ਬੂਫਰ ਲਾਉਂਦੇ ਜਾਂ ਕੋਈ ਹੋਰ ਵੀ ਕੋਈ ਬੰਦਾ, ਬੱਚੇ ਕੁਝ ਕਰਦੇ ਨੇ ਤਾਂ ਰੋਕਣਾ ਚਾਹੀਦਾ, ਮਾਂ-ਬਾਪ ਨੂੰ ਵੀ ਰੋਕਣਾ।
ਸਰ, ਜਿਵੇਂ ਇਹ ਗੱਡੀ ਦੀ ਮੋਡੀਫਿਕੇਸ਼ਨਸ ਹੋਈਆਂ ਆ, ਇਹਦਾ ਸ਼ਹਿਰ 'ਚ ਹੋਰ ਕਈ ਗੱਡੀਆਂ ਦੇ ਆਪਾਂ ਮੋਡੀਫਿਕੇਸ਼ਨਸ ਦੇਖਦੇ ਆ, ਤਾਂ ਫਿਰ ਉਹਨਾਂ ਨੂੰ ਕੀ ਹਦਾਇਤਾਂ ਨੇ?
ਕਈ ਇੱਦਾਂ ਕਰਦੇ ਨਾ, ਜਿੱਦਾਂ ਮਤਲਬ ਦੇਖਦੇ ਰਹਿੰਦੇ ਨੇ ਵੀ ਚੋਰੀ ਚੋਰੀ ਜਿੱਦਾਂ ਆਪਾਂ ਚਲਾ ਲੈਣੀ ਤੇ ਸਾਡੇ ਸਾਹਮਣੇ ਨੇ ਜਾਂ ਹਨੇਰੇ ਜਾਂ ਮਤਲਬ 7 ਤੋਂ ਬਾਅਦ, ਜਿੱਦਾਂ 8 ਵਜੇ ਤੱਕ ਹੀ ਰਹਿੰਦੇ ਆ, 8 ਵਜੇ ਤੋਂ ਬਾਅਦ ਗੇੜੀ ਲਾਣੀ, ਮਤਲਬ ਸ਼ੌਂਕ ਜਾਂ ਕਈਆਂ ਨੂੰ ਹੈਗਾ।
ਕਈਆਂ ਨੇ ਕਾਲਾ ਰੰਗੀ ਫਿਲਮ ਲਵਾਈ ਹੋਈ ਹੈ, ਮਤਲਬ ਕਾਲੇ ਰੰਗ ਦੀ ਫਿਲਮ ਲਵਾਈ ਹੋਈ ਹੈ ਚੋਰੀ ਚੋਰੀ।
ਹਾਂ, ਬਸ ਉਹ ਚੋਰੀ ਚੋਰੀ ਕਰਦੇ।
ਜੀ ਜੀ।
ਹਾਂਜੀ, ਫਿਰ ਅਸੀਂ ਜਿਹੜੇ ਕਿ ਆ ਕੇ ਫਿਰ ਥੋੜ੍ਹੀ ਛੱਡਦੇ ਹਾਂ ਜੀ, ਫਿਰ ਤੱਕ।
ਤੇ ਸਰ, ਜੇ ਆਪਾਂ ਟਾਇਰ ਦੀ ਗੱਲ ਕਰੀਏ, ਲੀਗਲ ਕਿੰਨੀ ਕੁ ਮੋਡੀਫਿਕੇਸ਼ਨ ਲੀਗਲਾਈਜ਼ ਕਿੰਨੀ ਕੁ ਹੈ?
ਦੇਖੋ, ਇਹਨਾਂ ਦੇ ਜਿਹੜੇ ਮਤਲਬ ਇੱਕ ਬੋਡੀਆਂ ਬਣਾਉਂਦੇ ਨੇ ਜਾਂ ਇਹਨੂੰ ਗੱਡੀ ਦੇ ਉਹਨਾਂ ਨੂੰ ਕਹਿੰਦੇ ਕਿ ਆਪਣੇ
ਸਟਰਕਚਰ ਜਿਹੜਾ ਹੈਗਾ ਉਹ ਤੋਂ ਬਾਹਰ ਨਹੀਂ ਹੋਣੀ ਚਾਹੀਦੀ ਮੇਰੇ ਖਿਆਲ ਨਾਲ।
ਹਾਂ, ਜੋ ਵੀ ਇਹਦੇ ਗੱਡੀ ਦਾ ਹੋਇਆ, ਜਿੰਨਾ ਕੁ ਹੋਊਗਾ ਸਿਸਟਮ ਇਹਦਾ, ਆਰਸੀ ਤੇ ਲਿਖਿਆ ਹੁੰਦਾ ਉਹ ਸਾਰਾ ਕੁਝ। ਦੇਖੋ, ਇਹਨਾਂ ਦੇ ਜਿਹੜੇ ਇੰਜੀਨੀਅਰ ਹੈਗੇ, ਉਹਨਾਂ ਨੇ ਸਾਰਾ ਕੁਝ ਐਨ ਤਰੀਕੇ ਨਾਲ ਮੋਡੀਫਾਈ ਕੀਤਾ ਹੁੰਦਾ ਤੇ ਉਹ ਤੋਂ ਜ਼ਿਆਦਾ ਫਿਰ ਮੈਂ ਆਪਣੇ ਆਪ ਨੂੰ ਇੰਜੀਨੀਅਰ ਮੈਂ ਬਣ ਜਾਵਾਂ ਤਾਂ ਫਿਰ ਮੇਰੇ ਵਾਸਤੇ ਮਾੜੀ ਗੱਲ ਹੈ ਨਾ।
ਜ਼ਿਆਦਾ ਮੋਡੀਫਿਕੇਸ਼ਨਸ ਕਰਾਉਣ ਨਾਲ ਗੱਡੀ ਵੀ ਲਿਬੜਦੀ ਹੈ, ਸੇਫਟੀ ਵੀ ਘਟਦੀ ਹੈ, ਐਵਰੇਜ ਵੀ ਘਟਦੀ ਹੈ, ਬਹੁਤ ਸਾਰੀਆਂ ਚੀਜ਼ਾਂ।
ਉਹਦਾ ਕੋਈ ਬੈਲੈਂਸ ਨਹੀਂ ਰਹਿੰਦਾ। ਫਰਜ਼ ਕਰੋ ਤੁਸੀਂ ਰੋਡ ਤੇ ਭਜਾਓਗੇ, ਹੁਣ ਤੁਸੀਂ ਐਡੇ ਐਡੇ ਚੌੜੇ ਟਾਇਰ ਪਾ ਲਓਗੇ ਨਾ, ਤੇ ਫਿਰ ਉਹਨੂੰ ਕਿੱਦਾਂ ਤੁਸੀਂ ਕਿਤੇ ਕੰਟਰੋਲ ਕਰਨੀ ਪਵੇ, ਹਾਂ, ਉਹ ਬਬਲਿੰਗ ਕਰ ਜੂਗੀ, ਕਿਸੇ ਦੇ ਵਿੱਚ ਵੱਜੂਗੀ ਜਾ ਕੇ, ਪਰ ਨਹੀਂ ਚਾਹੀਦਾ ਇਹ ਤਾਂ ਕੋਈ।
ਸਰ, ਹੁਣ ਇਹ ਗੱਡੀ ਦਾ ਪਤਾ ਲੱਗਾ ਕਿ ਮਾਡਲ ਕਿੰਨਾ ਜੀ ਇਹ?
ਨਹੀਂ, ਹਲੇ ਕੁਛ ਨਹੀਂ, ਇਹਦੋਂ ਆਰਸੀ ਨਹੀਂ ਮਿਲੀ ਉਹਨਾਂ ਕੋਲੋਂ।
ਆਰਸੀ ਨਹੀਂ ਮਿਲੀ।
ਤੇ ਆਰਸੀ ਜੇ ਹੁੰਦੀ ਤਾਂ ਆਪਾਂ ਦੇਖ ਲੈਂਦੇ, ਤਾਂ ਕੋਈ ਗੱਲ ਨਹੀਂ, ਦੇਖ
ਪਰ ਸਰ, ਇਹ ਗੱਡੀ ਜਿਹੜੀ ਵਿਲੀ ਆ, ਓਪਨ ਗੱਡੀ ਹੈ, ਇਹ ਲੀਗਲ ਹੈ ਚਲਾਉਣਾ ਸੜਕਾਂ ਤੇ?
ਨਹੀਂ, ਅਨਲੀਗਲ ਹੈ।
ਮਤਲਬ ਆਪਾਂ ਚਾਹੁੰਦੇ ਕਿ ਪਬਲਿਕ ਤੱਕ ਅਵੇਅਰਨੈਸ ਪਹੁੰਚੇ, ਜਿਹੜੇ ਹੱਲੇ ਵੀ ਸੋਚ ਰਹੇ ਹੋਣੇ ਕਿ ਆਪਾਂ 2.5, 3, 4 ਲੱਖ ਲਾ ਕੇ ਇੱਦਾਂ ਦੀ ਗੱਡੀ ਲੈਣੀ ਹੈ, ਉਹਨਾਂ ਤੱਕ ਗੱਲ ਪਹੁੰਚੇ ਜੀ।
ਫੁਕਰਾਪੰਥੀ ਡਰਾਮੇਬਾਜ਼ੀ ਤਾਂ ਕਿਸੇ ਨੂੰ ਪਸੰਦ ਨਹੀਂ ਹੈਗੀ ਜੀ। ਚਾਹੇ ਸਾਡਾ ਕੋਈ ਮਾਂ-ਬਾਪ ਹੀ ਹੋਵੇ, ਚਾਹੇ ਅਸੀਂ ਵੀ ਕਰੀਏ, ਕੋਈ ਵੀ ਕਰੇ, ਕਿਸੇ ਨੂੰ ਪਸੰਦ ਨਹੀਂ, ਨਾ ਪਬਲਿਕ ਨੂੰ ਪਸੰਦ ਹੈ। ਅਸੀਂ ਕੋਈ ਡਰਾਮੇਬਾਜ਼ੀ ਫੁਕਰਾਪੰਥੀ ਕਰੀਏ ਤਾਂ ਕਿਸੇ ਲਈ ਉਹ ਜਾਇਜ਼ ਨਹੀਂ ਹੈਗੀ।
ਮਤਲਬ ਸੜਕਾਂ ਤੇ ਇਹ ਗੱਡੀ ਲੈ ਕੇ ਘੁੰਮਣਾ ਜਿਹੜਾ ਆਪਾਂ ਮੰਨ ਕੇ ਚੱਲੀਏ ਕਿ ਉਹ ਲੀਗਲ ਨਹੀਂ ਹੈ?
ਨੋ, ਨਹੀਂ ਲੀਗਲ ਹੈ।
ਲੀਗਲ। ਹੁਣ ਸ਼ੌਂਕ ਪੂਰਾ ਕਰਨ ਲਈ ਥਾਰ ਆ ਗਈ ਹੈ।
ਜੇ ਕਿਸੇ ਲੈਂਦੇ ਵੀ ਨੇ ਜਾਂ ਕਿੱਥੋਂ ਵੀ ਲੈਂਦੇ ਹੋਣਗੇ, ਤਾਂ ਇਹਨਾਂ ਦੇ ਉੱਪਰ ਛੱਤ ਤਾਂ ਹੁੰਦੀ ਹੈ ਨਾ ਹਰ ਇੱਕ ਗੱਡੀ ਦੇ ਉੱਪਰ। ਤਾਂ ਇੱਦਾਂ ਦਾ ਕੋਈ ਨਹੀਂ, ਚਾਹੇ ਟਰੈਕਟਰ ਲਾ ਲਓ, ਟਰੈਕਟਰ ਦੇ ਉੱਪਰ ਵੀ ਛੱਤ ਬੰਦੇ ਲਾ ਹੀ ਲੈਂਦੇ ਆ। ਤੇ ਹੁਣ ਤੁਸੀਂ ਬਿਨਾਂ ਵਜ੍ਹਾ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਮੋਡੀਫਾਈ ਕਰੋ, ਠੀਕ ਨਹੀਂ ਹੈਗੀ ਗੱਲ।
ਸਰ, ਜਿਹੜੀ ਹੁਣ ਪੈਨਲਟੀ ਆ, ਉਹ ਕਿੰਨਾ ਕੁ ਬਣ ਜਾਏਗੇ, ਪੈਸੇ ਕਿੰਨੇ ਬਣ ਜਾਣਗੇ?
ਨੁਕਸਾਨ ਤਾਂ ਹੋਊਗਾ ਹੀ ਜੀ। ਦੇਖੋ, ਚਲਾਨ ਤਾਂ ਹੋਣਾ ਹੀ ਹੈ, ਚਲਾਨ ਕੀਤਾ ਜੁਰਮਾਨਾ ਤਾਂ ਪੱਕਾ ਹੀ ਹੈ ਜੀ। ਹਾਂ, ਕਿੰਨਾ ਹੋਊਗਾ ਉਹ ਫਿਰ ਆਰਟੀਏ ਦੀ ਮਰਜ਼ੀ ਹੈ ਕਿੰਨਾ ਕਰਦੇ ਆ।
ਜੀ, ਪਰ ਜਦੋਂ ਹੁਣ ਸਰ ਉਹ ਤੁਸੀਂ ਜਿਹੜੀ ਪੈਨਲਟੀ ਉਹ ਦੇ ਦੇਣਗੇ, ਗੱਡੀ ਬੌਂਡ ਕੀਤੀ ਹੈ, ਉਸ ਤੋਂ ਬਾਅਦ ਇਹ ਗੱਡੀ ਸੜਕ ਤੇ ਲੈ ਕੇ ਆ ਸਕਦੇ ਆ?
ਨਹੀਂ, ਉਹਦੇ ਵਿੱਚ ਲਿਖਿਆ ਜਾਂਦਾ ਜਦੋਂ ਆਰਟੀਏ ਸਾਹਿਬ ਜੁਰਮਾਨਾ ਲੈਂਦੇ ਨੇ ਵੀ ਜੋ ਇਹਦੀ ਜਾਇਜ਼ ਜਿਹੜੇ ਹੈਗੇ ਟਾਇਰ ਹੈ ਇਹਦੇ ਆਪਾਂ ਖੁਲ੍ਹਾ ਸਕਦੇ ਹਾਂ, ਛੋਟੇ ਟਾਇਰ ਪਾ ਕੇ ਲੈ ਕੇ ਜਾਣਗੇ, ਜਾਂ ਕੋਈ ਹੋਰ ਵੀ ਕੋਈ ਚੀਜ਼ ਹੈਗੀ ਹੈ, ਮਤਲਬ ਅਨਨੈਸੈਸਰੀ ਲਾਈ ਹੋਈ ਜਿਹੜੀ, ਜਿਹਦਾ ਕੋਈ ਬੈਨੀਫਿਟ ਨਹੀਂ ਹੈਗਾ ਜਾਂ ਜਿਹੜੀ ਅਲਾਓ ਨਹੀਂ ਕਰਦੀ ਹੈਗੀ, ਉਹਨੂੰ ਆਪਾਂ ਖੁਲ੍ਹਾ ਸਕਦੇ ਹਾਂ। ਇਹ ਅਧਿਕਾਰ ਹੈਗੇ।
ਸਰ, ਜਿਹੜੇ ਮੈਨੂਫੈਕਚਰ ਕਰਦੇ ਉਹਨਾਂ ਨੂੰ ਕੋਈ ਤੁਸੀਂ ਹਦਾਇਤ ਦੇਣੀ ਚਾਹੋ?
ਬਸ ਅਸੀਂ ਤਾਂ ਆਹੀ ਹਦਾਇਤ ਕਰਦੇ ਹਾਂ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ ਬਸ। ਨਹੀਂ ਤਾਂ ਫਿਰ ਨੁਕਸਾਨ ਹੋਊਗਾ, ਮਾਂ ਬਾਪ ਦਾ ਹੋਊਗਾ, ਫਿਰ ਘਰੇ ਕਲੇਸ਼ ਹੋਊਗਾ, ਇੱਦਾਂ ਦਾ ਕੰਮ ਨਾ ਕਰੋ।
ਰੂਲਸ ਨੂੰ ਫੋਲੋ ਕਰੋ।
ਹਾਂ, ਰੂਲ ਨੂੰ ਫੋਲੋ ਕਰੋ।
ਕੋਈ ਸਿਫਾਰਿਸ਼ ਤਾਂ ਨਹੀਂ ਹੈਗੀ ਜੀ ਹੁਣ?
ਨਹੀਂ, ਨਹੀਂ, ਕੋਈ ਸਿਫਾਰਿਸ਼ ਨਹੀਂ। ਆਉਂਦੀ ਹੈ।
ਵੈਸੇ ਤੁਸੀਂ ਮੰਨਦੇ ਵੀ ਨਹੀਂ, ਜਦ ਇਹ ਠਾਹ ਕਰਕੇ ਫੋਟੋ ਖਿੱਚ ਹੋ ਜਾਂਦੀ ਹੈ।
ਨਹੀਂ, ਨਹੀਂ।
ਅੱਛਾ, ਤੁਸੀਂ ਜਦ ਗੱਡੀ ਚੜ ਸੀ, ਮੈਂ ਕਹਿੰਦਾ ਸਰ ਉਹਨਾਂ ਨੂੰ ਗੱਡੀ ਸਰਕਾਰ ਨੇ ਦੇ ਦਿੱਤੀ।
ਹੈਂ? ਬਸ ਇੱਦਾਂ ਹੀ ਹੈ। ਜੀ, ਜੀ। ਜਦੋਂ ਅਸੀਂ ਬੰਦ ਕਰਦੇ ਵੀ ਸਾਡੇ ਕੋਲੇ ਆ ਜਾਂਦੀ ਹੈ ਜੀ ਇਹ। ਠੀਕ ਹੈ।
ਚਲੋ, ਅਵੇਅਰਨੈਸ ਲਈ ਸਰ ਜੇ ਕੋਈ ਸੁਨੇਹਾ ਦੇਣਾ ਚਾਹੋ ਲਾਸਟ।
ਬਸ ਆਹੀ ਹੈ ਸਾਡਾ ਤਾਂ ਸਾਰਿਆਂ ਨੂੰ ਸੁਨੇਹਾ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਦੇਖੋ, ਹਾਦਸੇ ਬਹੁਤ ਜ਼ਿਆਦਾ ਡੇਲੀ ਹੁੰਦੇ ਨੇ। ਜੀ, ਜੀ। ਹਾਦਸਿਆਂ ਤੋਂ ਤਾਂ ਹੀ ਬਚ ਸਕਦੇ ਹਾਂ ਜੇ ਆਪਾਂ ਸਾਰੇ ਫੋਲੋ ਕਰੀਏ।
ਜੀ, ਤੁਹਾਡੀ ਟੀਮ ਸਾਰਾ ਦਿਨ ਸਤਰਕ ਰਹਿੰਦੀ ਹੈ, ਇਸ ਗੱਲ ਲਈ ਤੁਹਾਡੀ ਸ਼ਲਾਘਾ ਜੀ।
Okay, thank you sir. ਚਲੋ।